ਸਰ, ਕੀ ਨਾਮ ਹੈ ਤੁਹਾਡਾ?
ਵਿਸ਼ਾਲ ਸ਼ਰਮਾ ਜੀ ਮੇਰਾ ਨਾਮ, ਮਲੇਰਕੋਟਲਾ ਦਾ ਰਹਿਣ ਵਾਲਾ।
ਤੇ ਪੰਜਾਬ ਸਰਕਾਰ ਦੁਆਰਾ ਜਿਹੜੀ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ, ਯੁੱਧ ਨਸ਼ਿਆਂ ਵਿਰੁੱਧ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਕਿ ਇਹ ਖੁਦ ਨਸ਼ਾ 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 ਰੋਕਦੇ ਰੋਕਦੇ ਖੁਦ ਨਸ਼ਾ ਆਪ ਵੇਚਣ ਲੱਗ ਗਏ। ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਨਸ਼ੇ ਤੇ। ਅੱਜ ਇਹਨਾਂ ਦੀ ਅਗਵਾਈ ਦੇ ਹੇਠ ਬੜੇ ਬੜੇ ਨਸ਼ੇ ਦੇ ਕਾਰੋਬਾਰ ਜਿਹੜੇ ਪੰਜਾਬ 'ਚ ਹੋ ਰਹੇ ਨੇ ਔਰ ਇਹਨਾਂ ਨੇ ਕੋਈ ਨਸ਼ੇ ਦੇ ਖਿਲਾਫ ਕੋਈ ਕੰਮ ਨਹੀਂ ਕੀਤਾ, ਨਾ ਇਹਨਾਂ ਨੇ ਕਰਨਾ, ਕਿਉਂਕਿ ਖੁਦ ਇਹ ਲੋਕ ਨਸ਼ੇ ਦੇ ਆਦੀ ਹੋ ਚੁੱਕੇ ਨੇ ਔਰ ਪੰਜਾਬ ਦੀ ਜਿਹੜੀ ਨਵੀਂ ਜਨਰੇਸ਼ਨ ਨੇ ਉਹਨੂੰ ਉਸ ਵੱਲ ਧੱਕ ਰਹੇ ਨੇ, ਗੈਂਗਸਟਰ ਵੱਲ ਧੱਕ ਰਹੇ ਨੇ।
ਮਹਿਲਾਵਾਂ ਨੂੰ ਜਿਹੜਾ ਗਿਆਰਾਂ ਸੌ ਦੇਣ ਦਾ ਵਾਅਦਾ ਕਰਿਆ ਸੀ, ਇਹਦੇ ਬਾਰੇ?
ਝੂਠਾ ਵਾਅਦਾ, ਝੂਠੇ ਪਰਪੰਚ। ਔਰ ਜੋ ਮਾਤਰ ਸ਼ਕਤੀ ਦਾ ਨਹੀਂ ਹੋਇਆ ਉਹ ਦੇਸ਼ ਦਾ ਨਹੀਂ ਹੋ ਸਕਦਾ, ਗੁਰੂਆਂ ਦੀ ਇਸ ਧਰਤੀ ਦਾ ਨਹੀਂ ਹੋ ਸਕਦਾ। ਇਹਨਾਂ ਨੇ ਮਾਤਰ ਸ਼ਕਤੀ ਨਾਲ ਖਿਲਵਾੜ ਕੀਤਾ ਹੈ। ਦੇਸ਼ ਦੇ ਲੋਕ, ਪੰਜਾਬ ਦੇ ਲੋਕ ਇਹਨਾਂ ਨੂੰ ਇਹਨਾਂ ਦੀ ਜੋ ਅਸਲੀ ਪਹਿਚਾਨ ਹੈ ਉਹ ਇਹਨਾਂ ਨੂੰ ਦਿਖਾ ਦੇਣਗੇ।
ਪੰਜਾਬ 'ਚ ਕਿੰਨੇ ਕੁ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਹੁਣ ਤੱਕ?
ਸਰ, ਮੇਰੇ ਖਿਆਲ 'ਚ ਕਿਸੇ ਵੀ ਨੌਜਵਾਨ ਨੂੰ ਰੋਜ਼ਗਾਰ ਨਹੀਂ ਮਿਲਿਆ। ਇਹ ਕਰਪਸ਼ਨ ਦਾ ਮਾਡਲ ਬਣ ਚੁੱਕਿਆ ਪੰਜਾਬ, ਜੋ ਪੂਰਾ ਹਿੰਦੁਸਤਾਨ ਦੇਖ ਰਿਹਾ ਹੈ। ਕੋਈ ਨੌਕਰੀ ਨਹੀਂ, ਕੁਛ ਨਹੀਂ। ਜਿਹੜੇ ਕੁਆਲੀਫਾਈਡ ਲੋਕ ਨੇ, ਪੜ੍ਹੇ ਲਿਖੇ ਯੁਵਾ ਨੌਜਵਾਨ ਨੇ, ਉਹਨਾਂ ਦਾ ਬਿਲਕੁਲ ਸਕੋਪ ਖਤਮ ਕਰਤਾ ਹੈ ਇਹਨਾਂ ਨੇ।
ਪਟਿਆਲੇ ਦੇ ਵਿੱਚ ਕਰਨਲ ਬਾਠ ਦੀ ਜਿਹੜੀ ਕੁੱਟਮਾਰ ਹੋਈ ਹੈ, ਉਸ ਮਾਮਲੇ 'ਚ ਮੁੱਖ ਮੰਤਰੀ ਨੇ ਬਿਆਨ ਕੋਈ ਨਹੀਂ ਦਿੱਤਾ, ਇਹਦੇ ਬਾਰੇ ਤੁਹਾਡਾ ਕੀ ਪ੍ਰਤੀਕਰਮ ਹੈ?
ਬਹੁਤ ਬੁਰੀ ਘਟਨਾ, ਬਹੁਤ ਮਾੜੀ ਘਟਨਾ। ਮੈਂ ਇਸ ਘਟਨਾ ਦੀ ਬਹੁਤ ਨਿੰਦਨੀय ਸ਼ਬਦਾਂ ਨਾਲ ਮੈਂ ਇਹਦਾ ਜੋ ਖੰਡਨ ਕਰਦਾ ਹਾਂ। ਇੱਕ ਜਿਹੜਾ ਮੁੱਖ ਮੰਤਰੀ ਹੁੰਦਾ ਉਹ ਪੰਜਾਬ ਸਰਕਾਰ ਦਾ, ਜੋ ਵੀ ਸਟੇਟ ਦਾ, ਉਹਦਾ ਇੱਕ ਜਵਾਬਦੇਹ ਬੰਦਾ ਹੁੰਦਾ, ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਸੀਗਾ। ਜੇ ਕਰਨਲ ਬਾਠ ਜੀ ਨਾਲ ਇਹ ਘਟਨਾ ਹੋਈ ਹੈ, ਇੱਕ ਆਮ ਵਿਅਕਤੀ ਨਾਲ ਇਸ ਤੋਂ ਵੀ ਬੁਰੇ ਹਾਲਾਤ ਹੋ ਸਕਦੇ ਨੇ।